ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ ਵਿੱਚ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਤੇ ਦੋਸਤੋ, ਆਪਾਂ ਕਰ ਲਈ ਤਿਆਰੀ, ਅੱਜ ਐਤਵਾਰ ਦਾ ਦਿਨ ਹੈ ਤੇ ਮੈਂ ਚੱਲਿਆ ਗੁਰੂ ਘਰ ਹੁਣ, ਤੇ ਪੈਦਲ ਹੀ ਜਾ ਰਿਹਾ ਅੱਜ ਫਿਰ ਗੁਰੂ ਘਰ। ਤੇ ਆਪਾਂ ਆ ਚੁੱਕੇ ਹਾਂ ਇੱਥੇ ਮੋੜ ਤੇ, ਤੇ ਆਪਾਂ ਵੀਹ ਵੀਹ ਪੰਦਰਾਂ ਵੀਹ ਮਿੰਟ ਲੱਗ ਜਾਂਦੇ ਆ ਆਪਾਂ ਨੂੰ ਗੁਰੂ ਘਰ ਜਾਣ ਲਈ। ਛੇ ਕੁ ਕਿਲੋਮੀਟਰ ਦੂਰ ਹੈ ਸਾਡੇ ਘਰ ਤੋਂ ਸ਼ਹੀਦਾਂ ਸਾਹਿਬ ਗੁਰਦੁਆਰਾ। ਤੇ ਅੱਜ ਫਿਰ ਵੀ ਮੈਂ ਟਾਈਮ ਨਾਲ ਹੀ, ਨਹੀਂ ਤਾਂ ਕਈ ਵਾਰੀ ਇਸ ਤੋਂ ਵੀ ਲੇਟ ਜਾਂਦਾ ਹੁੰਦਾ ਏ, ਤੇ ਅੱਜ ਆਪਾਂ ਟਾਈਮ ਨਾਲ ਹੀ ਤਿਆਰੀ ਕਰ ਲਈ, ਸਾਰੇ ਕੰਮ ਕੁੰਮ ਨਿਬੇੜ ਕੇ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰੂ ਘਰ। ਕਰੋ ਤੁਸੀਂ ਵੀ ਦਰਸ਼ਨ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਸਿੰਘ ਜੀ, ਸਭ ਦਾ ਭਲਾ ਕਰਿਓ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਹੁਣ ਸ਼ਾਮ ਹੋ ਚੁੱਕੀ ਹੈ ਦੋਸਤੋ, ਤੇ ਆਪਾਂ ਲੱਗ ਗਏ ਸੀ ਸੇਵਾ ਕਰਨ। ਤੇ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਿੰਨੇ ਆ ਇੱਧਰ ਗੁਰੂ ਘਰ ਦਾ ਵਿਊ। ਤੇ ਸੰਗਤਾਂ ਆਉਂਦੀਆਂ ਜਾਂਦੀਆਂ ਇਸ ਟਾਈਮ, ਤੇ ਦੁਪਹਿਰੇ ਬਹੁਤ ਜ਼ਿਆਦਾ ਇਕੱਠ ਹੁੰਦਾ ਏ, ਬਹੁਤ ਸੰਗਤਾਂ ਜੁੜਦੀਆਂ ਏ। ਤੇ ਆਹ ਲੰਗਰ ਹਾਲ ਹੈ ਜੀ, ਇੱਥੇ ਆਪਾਂ ਸੇਵਾ ਕਰ ਰਹੇ ਹਾਂ। ਹੁਣ ਆਪਾਂ ਜਾਣ ਲੱਗੇ ਹਾਂ ਤੇ ਫੇਰ ਮੱਥਾ ਟੇਕ ਲੈਂਦੇ ਹਾਂ ਮਹਾਰਾਜ ਦੇ ਅੱਗੇ। ਤੇ ਅਜੇ ਵੀ ਸੰਗਤਾਂ ਆ ਜਾ ਰਹੀਆਂ ਨੇ, ਰਾਤ ਤੱਕ ਹੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸੰਗਤਾਂ। ਤੇ ਹੁਣ ਨਾ ਹਨੇਰਾ ਜਿਹਾ ਹੋ ਚੁੱਕਿਆ ਸੀ, ਤੇ ਹੁਣ ਮੈਂ ਕਿਹਾ ਚਲੋ ਆਪਾਂ ਵੀ ਜਾਣ ਦੀ ਤਿਆਰੀ ਕਰਦੇ ਹਾਂ, ਪੈਦਲ ਆਇਆ ਸੀ। ਤੇ ਚਲੋ ਹੁਣ ਬਾਬਾ ਜੀ ਤੋਂ ਲੈਂਦੇ ਹਾਂ ਇਜਾਜ਼ਤ। ਤੇ ਦੋਸਤੋ, ਮੈਨੂੰ ਇੱਥੋਂ ਤੱਕ ਆਹ ਮੋੜ, ਪੱਕੇ ਮੋੜ ਤੱਕ ਛੱਡ ਗਿਆ ਸੀ ਮੁੰਡਾ। ਦੋ ਮੁੰਡੇ ਸੀ ਮੋਟਰਸਾਈਕਲ 'ਤੇ, ਮੈਨੂੰ ਬਿਠਾ ਲਿਆ ਉਹਨਾਂ ਨੇ ਤੇ ਇੱਥੋਂ ਤੱਕ ਆ ਗਿਆ। ਇੱਥੋਂ ਤੱਕ ਤੇ ਕੋਈ ਨਾ ਕੋਈ ਸਵਾਰੀ ਮਿਲ ਜਾਂਦੀ ਹੈ। ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਘਰ। ਤੇ ਲਓ ਜੀ, ਆਪਾਂ ਹੁਣ ਪੈਦਲ ਯਾਤਰਾ ਜਾ ਰਹੇ ਹਾਂ ਆਪਣੇ ਘਰੇ। ਪਹੁੰਚ ਜਾਣਾ ਹੈ ਪੰਦਰਾਂ ਕੁ ਮਿੰਟਾਂ ਤੱਕ। ਇੰਨਾ ਤੇ ਆ ਗਏ ਹਾਂ ਆਪਾਂ ਪੱਕੀ ਸੜਕ ਤੱਕ, ਆਪਣੇ ਮੋੜ ਤੱਕ। ਤੇ ਕਹਿ ਰਹੇ ਸੀ ਮੁੰਡਾ ਵਿਚਾਰਾ, ਆਹ ਨਾਲ ਦੇ ਪਿੰਡ ਵਾਲੇ ਸੀ, ਕਹਿ ਰਹੇ ਵੀ ਛੱਡ ਆਨੇ, ਛੱਡਿਆ। ਮੈਂ ਕੋਈ ਗੱਲ ਨਹੀਂ, ਚੱਲ ਜਾਣਾ ਮੈਂ। ਤੇ ਫਿਰ ਮੋਟਰਸਾਈਕਲ ਤਾਂ ਨਹੀਂ, ਫਿਰ ਕੋਈ ਨਾ ਕੋਈ ਕੰਮ ਹੁੰਦਾ ਘਰੇ। ਅੱਜ ਕੱਲ੍ਹ ਸਤਵਿੰਦਰ ਚੱਲਿਆ ਸੀ ਪੈਲੀ 'ਚ, ਖੇਤ 'ਚ ਪੱਤੀ ਪੁੱਤੀ ਸਾੜਨੀ ਉਹਨੇ, ਤੇ ਮੈਨੂੰ ਕਹਿ ਰਿਹਾ ਸੀ ਰੁਕ ਜਾਓ ਚਾਚਾ ਜੀ, ਥੋੜ੍ਹਾ ਰੁਕ ਕੇ ਚੱਲ ਜਿਓ, ਅਸੀਂ ਆ ਜਾਂਗੇ। ਤੇ ਮੈਂ ਕਿਹਾ ਕੋਈ ਨਾ, ਮੈਂ ਟਾਈਮ ਨਾਲ ਚੱਲ ਜਾਂਦਾ ਆਰਾਮ ਨਾਲ। ਤੇ ਕੋਈ ਨਾ ਕੋਈ ਘਰੇ ਜ਼ਰੂਰਤ ਪੈ ਜਾਂਦੀ ਮੋਟਰਸਾਈਕਲ ਦੀ, ਇੱਕ ਵੀਰ ਜੀ ਲੈ ਜਾਂਦੇ ਆ, ਤੇ ਤਾਂ ਕਰਕੇ ਆਪਾਂ ਪੈਦਲ ਹੀ ਆਉਣਾ ਵਧੀਆ ਲੱਗਦਾ ਆਪਾਂ ਨੂੰ। ਤੇ ਹੁਣ ਅੱਜ ਤੇ ਬਹੁਤ ਛੋਟਾ ਜਿਹਾ ਵਲੌਗ ਬਣਾ ਬਣਿਆ, ਛੋਟੀ ਛੋਟੀਆਂ ਕਲਿੱਪਾਂ ਹੀ ਮੈਂ ਐਡ ਕੀਤੀਆਂ ਸੀ। ਤੇ ਬਾਕੀ ਆਪਣਾ ਬਹੁਤ ਵਧੀਆ ਨਿਕਲਿਆ ਟਾਈਮ। ਤਿੰਨ ਕੁ ਵਜੇ ਮੈਂ ਪਹੁੰਚ ਗਿਆ ਸੀ, ਤਿੰਨ ਕੁ ਵਜੇ ਤੋਂ ਥੋੜ੍ਹਾ ਜ਼ਿਆਦਾ ਹੀ ਗੁਰੂ ਘਰ। ਤੇ ਫਿਰ ਆਪਾਂ ਮੱਥਾ ਟੇਕਿਆ ਤੇ ਪ੍ਰਸ਼ਾਦ ਲਿਆ, ਪ੍ਰਸ਼ਾਦਾ ਛਕਿਆ, ਤੇ ਉਸ ਤੋਂ ਬਾਅਦ ਆਪਾਂ ਸੇਵਾ ਕੀਤੀ ਲੰਗਰ ਹਾਲ ਦੇ ਵਿੱਚ। ਤੇ ਫਿਰ ਹੁਣ ਛੇ ਕੁ ਵੱਜ ਕੇ, ਛੇ ਤੋਂ ਜ਼ਿਆਦਾ ਹੀ ਹੋ ਗਿਆ ਟਾਈਮ, ਹਨੇਰਾ ਹੋਣ ਵਾਲਾ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਚੱਲੇ ਆਪਦੇ ਘਰੇ। ਤੇ ਅੱਜ ਕੱਲ੍ਹ ਟਾਈਮ ਹੀ ਨਹੀਂ ਲੱਗਦਾ ਵਲੌਗ ਬਣਾਉਣ ਦਾ।
ਕੀ ਕਰੇ ਬੰਦਾ। ਤੇ ਆਉ ਗੁਰੂ ਘਰ ਆਉਣ ਤੋਂ ਪਹਿਲਾਂ ਵੀ ਮੈਂ ਛੇਤੀ ਛੇਤੀ ਸਾਰੇ ਕੰਮ ਨਿਬੇੜੇ, ਡੰਗਰਾਂ ਨੂੰ ਪੱਠੇ ਵਗੈਰਾ ਵੱਢ ਵੁੱਢ ਕੇ, ਬਰਸੀਨ ਖੇਤ 'ਚੋਂ ਆਗ ਲਿਆ ਕੇ। ਅੱਜ ਲਾਗੇ ਹੀ ਲੱਗੀ ਨਾ ਲੇਬਰ ਸਾਡੀ, ਅਤੇ ਡੈਡੀ ਜੀ ਨੇ ਆਗ ਇਕੱਠੇ ਕਰਤੇ ਸੀ ਅਤੇ ਆਗ ਤਾਜ਼ੇ ਪੋਲੇ ਲਿਆ ਕੇ ਆਗ ਕੁਤਰ ਕੇ ਪੱਠੇ ਪਾ ਕੇ ਸਭ ਕੁਛ ਮਤਲਬ ਕਰ ਕੁਰ ਕੇ ਫਿਰ ਆਇਆ ਸੀ। ਮੈਂ ਕਿਹਾ ਚਲੋ ਆਰਾਮ ਨਾਲ ਆਪਣਾ ਫਿਰ ਆ ਜਾਊਂਗਾ ਸੇਵਾ ਕਰਕੇ। ਅਤੇ ਘਰੇ ਕਈ ਵਾਰੀ ਨਹੀਂ ਹੁੰਦੇ ਸਤਵਿੰਦਰ ਹੁਣੀ ਆ, ਉਹ ਸਭ ਆਪਣਾ ਕੰਮ ਕਾਰ 'ਚ ਲੱਗੇ ਹੁੰਦੇ ਆ। ਗੰਨਾ ਗੁੰਨਾ ਹੁਣ ਕੱਢ ਰਹੇ ਆ, ਸਭ ਖਤਮ ਹੋ ਚੱਲਿਆ ਗੰਨਾ ਸਾਡਾ ਵੀ, ਅਤੇ ਇਸ ਲਈ ਫਿਰ ਮੈਨੂੰ ਹੀ ਕਰਕੇ ਆਉਣਾ ਪੈਂਦਾ ਸਭ ਕੁਛ। ਅਤੇ ਪੱਠੇ ਪੁੱਠੇ ਪਾਇਆ ਸੀ, ਬਸ ਘਰਦਿਆਂ ਨੇ ਡੰਗਰ ਹੀ ਬੰਨਣੇ ਸੀ, ਉਹ ਡੈਡੀ ਜੀ ਨੇ ਬੰਨ੍ਹ ਦੇਣੇ, ਬੰਨ੍ਹ ਦਿੱਤੇ ਹੋਣੇ। ਅਤੇ ਹੁਣ ਆਪਾਂ ਫਰੀ ਆ, ਬਸ ਘਰੇ ਜਾ ਕੇ ਪਾਠ ਕਰਨਾ ਹੈ ਅਤੇ ਉਸ ਤੋਂ ਬਾਅਦ ਫਰੀ। ਅਤੇ ਥੋੜ੍ਹਾ ਜਿਹਾ ਇੱਧਰ ਵਿਊ ਦਿਖਾ ਦਿੰਦਾ ਤੁਹਾਨੂੰ ਅੱਜ ਜੰਗਲ ਕੋਲ। ਅਤੇ ਅੱਜ ਕੱਲ੍ਹ ਤਾਂ ਟਾਈਮ ਹੀ ਨਹੀਂ ਲੱਗਦਾ ਵਲੋਗ ਬਣਾਉਣ ਦਾ, ਪਰ ਪਲੀਜ਼ ਤੁਸੀਂ ਸਪੋਰਟ ਜ਼ਰੂਰ ਕਰਦੇ ਰਹੋ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਮੈਂ ਬਿਲਕੁਲ ਨਹੀਂ ਹਿੰਮਤ ਹਾਰਨਾ ਚਾਹੁੰਦਾ, ਮੈਂ ਹੁਣ ਛੱਡਣਾ ਨਹੀਂ ਚਾਹੁੰਦਾ। ਪਹਿਲੇ ਮੈਂ ਕਈ ਵਾਰੀ ਇੱਦਾਂ ਹੀ ਚੈਨਲ ਬਣਾ ਬਣਾ ਕੇ ਛੱਡ ਦਿੱਤੇ ਆ ਅਤੇ ਵਰਕ ਨਹੀਂ ਕਰ ਪਾਇਆ ਆਪਣਾ ਕੰਮ। ਅਤੇ ਹੁਣ ਮੈਂ ਸੋਚਣ ਦਿਆਂ ਵੀ ਆਪਾਂ ਕਿਸੇ ਵੀ ਹਾਲਾਤ ਭਾਵੇਂ ਕਿੱਦਾਂ ਦੇ ਵੀ ਹੋਣ, ਪਰ ਆਪਾਂ ਵਲੋਗ ਜਾਂ ਆਪਣੀ ਵੀਡੀਓਜ਼ ਪਾਉਣੀਆਂ ਨਹੀਂ ਛੱਡਣੀਆਂ। ਅਤੇ ਚਲੋ ਦੋਸਤੋ, ਫਿਰ ਹੁਣ ਹਨੇਰਾ ਹੋ ਜਾਣਾ, ਮੈਂ ਪਹੁੰਚ ਹੀ ਜਾਣਾ ਆਪਣੇ ਘਰੇ ਆਰਾਮ ਨਾਲ। ਅਤੇ ਛੇਤੀ ਛੇਤੀ ਜਾ ਰਿਹਾ, ਬਸ ਪਹੁੰਚ ਜਾਣਾ, ਥੋੜ੍ਹੀ ਦੂਰ ਤੱਕ ਰਹਿ ਜਾਣਾ, ਰਹਿ ਗਿਆ ਘਰ ਆਪਣਾ। ਅਤੇ ਮਿਲਦੇ ਹਾਂ ਹੋਰ ਕਿਸੇ ਨਵੇਂ ਵਲੋਗ ਵਿੱਚ, ਅਤੇ ਤਦ ਤੱਕ ਲਈ ਦਿਓ ਇਜਾਜ਼ਤ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਢੇਰ ਸਾਰੀਆਂ ਖੁਸ਼ੀਆਂ ਆਉਣ ਤੁਹਾਡੀ ਜ਼ਿੰਦਗੀ ਵਿੱਚ ਅਤੇ ਹਮੇਸ਼ਾ ਹੱਸਦੇ ਵਸਦੇ ਰਹੋ। ਕਰਦੇ ਹਾਂ ਵਲੋਗ ਦਾ ਇੱਥੇ ਹੀ ਐਂਡ। ਜੇ ਵਲੋਗ ਚੰਗੇ ਲੱਗਦੇ ਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਜੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਣੇ ਭਰਾ ਦੀ ਸਪੋਰਟ ਜ਼ਰੂਰ ਕਰਿਓ। ਯੂਪੀ ਤੋਂ ਐ ਮੈਂ। ਅਤੇ ਪੂਰਾ ਵਲੋਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।